ਫਤਿਹ। ਅੱਜ ਅਸੀਂ ਪਹੁੰਚੇ ਹਾਂ ਘਣੀਏ ਕੇ ਬੇਟ। ਇੱਥੇ ਅਸੀਂ ਵੇਖਿਆ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਰਸਤਾ ਬਹੁਤ ਖਰਾਬ ਆ। ਅੱਗੇ ਰਸਤਾ ਬਣਾਉਣ ਤੱਕ ਕਾਫੀ ਟਾਈਮ ਲੱਗ ਜਾਣਾ, ਕਾਫੀ ਦੇਰ ਲੱਗਣੀ ਆ। ਇਸ ਕਰਕੇ ਅੱਜ ਅਸੀਂ ਇਹਨਾਂ ਨੂੰ ਇੱਕ ਮਸ਼ੀਨ ਦਾ ਆਪਣੇ ਪਿੰਡ ਨਗਰ ਭਾਗੋਵਾਲ ਵੱਲੋਂ, ਸਾਰੇ ਆਪਣਾ NRI ਵੀਰਾਂ ਵੱਲੋਂ ਸਹਿਯੋਗ ਦੇ ਨਾਲ, ਅੱਗੇ ਵੀ 5-6 ਦਿਨ ਤੋਂ ਕੰਮ ਚੱਲ ਰਿਹਾ, ਲੰਗਰ ਦੀ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਆ। ਹੁਣ ਅਸੀਂ ਉਧਰੋਂ ਥੋੜ੍ਹਾ ਜਿਹਾ ਐਸ ਸਾਈਡ ਨੂੰ ਹੋ ਗਏ ਆ ਵੀ ਚਲੋ ਜਿਹੜਾ ਰਸਤੇ ਆ ਉਹ ਚਾਲੂ ਕੀਤੇ ਜਾਣ, ਹਰ ਇੱਕ ਬੰਦੇ ਨੂੰ ਆਪਣੇ ਘਰ ਤੱਕ, ਆਪਣੇ ਡੇਰੇ ਤੱਕ ਪਹੁੰਚਣ ਦੀ ਸਹੂਲਤ ਹੋਵੇ। ਇਸ ਕਰਕੇ ਅੱਜ ਅਸੀਂ ਪਹੁੰਚੇ ਆ ਇੱਥੇ ਆਪਣਾ ਘਣੀਏ ਕੇ ਬੇਟ। ਇਹਨਾਂ ਨੂੰ ਆਪਾਂ ਇੱਕ JCB ਦੀ ਸੇਵਾ ਇਹਨਾਂ ਸਾਨੂੰ ਲਾਈ ਸੀ। ਅਸੀਂ ਕਿਹਾ ਵੀ ਚਲੋ ਤੁਸੀਂ ਜੋ ਸਾਨੂੰ ਸੇਵਾ ਲਾਓਗੇ ਅਸੀਂ ਤਿਆਰ ਆ। ਅਸੀਂ 4 ਦਿਨ ਦਾ JCB ਦਾ ਖਰਚਾ ਜਿਹੜਾ ਵਾ ਉਹ ਫਿਲਹਾਲ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਉਸ ਤੋਂ ਬਾਅਦ ਜਿਸ ਤਰ੍ਹਾਂ ਇਹ ਸਾਨੂੰ ਅੱਗੇ ਕਹਿਣਗੇ, ਇੱਕ ਸਾਡੇ ਕੋਲ ਪੋਕਲੈਨ ਖੜ੍ਹੀ ਆ, ਰਸਤਾ ਥੋੜ੍ਹਾ ਜ਼ਿਆਦਾ ਪਿੱਛੋਂ ਖਰਾਬ ਆ। ਅੱਜ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਤੁਸੀਂ ਪਿੱਛੋਂ ਰਸਤਾ ਸਹੀ ਕਰਾ ਦਿਓ। ਜਦੋਂ ਇਹ ਕਹਿਣਗੇ ਅਸੀਂ ਉਦੋਂ ਇਹਨਾਂ ਨੂੰ ਪੋਕਲੈਨ ਲਿਆ ਕੇ ਲਾ ਦਾਂਗੇ। ਪੋਕਲੈਨ ਦੇ ਭਾਵੇਂ 4 ਦਿਨ ਲੱਗ ਜਾਣ, ਭਾਵੇਂ 5 ਦਿਨ ਲੱਗ ਜਾਣ, ਭਾਵੇਂ 10 ਦਿਨ ਲੱਗ ਜਾਣ, ਕੋਈ ਚੱਕਰ ਨਹੀਂ, ਪੂਰਾ ਰਸਤਾ ਕਲੀਅਰ ਕਰਕੇ ਜਾਵਾਂਗੇ। ਬਾਕੀ ਇਹ ਥੋੜ੍ਹੀ ਜਿਹੀ ਸੇਵਾ ਵਾ ਨਗਰ ਸਮੁੱਚੇ ਭਾਗੋਵਾਲ ਵੱਲੋਂ, ਉਹ ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NRI ਵੀਰਾਂ ਦੇ ਸਹਿਯੋਗ ਨਾਲ ਤੇ ਸਮੁੱਚੇ ਭਾਗੋਵਾਲ ਦੇ ਸਹਿਯੋਗ ਨਾਲ ਅੱਜ ਅਸੀਂ ਪਹੁੰਚੇ ਹਾਂ ਘੋਨੇਵਾਲ ਬੇਟ, ਇੱਥੇ ਘਣੀਏ ਕੇ ਬੇਟ। ਇਹ ਸਰਪੰਚ ਸਾਹਿਬ ਨੇ। ਆਹ ਰਸਤਾ ਬਹੁਤ ਖਰਾਬ ਸੀ, ਅੱਗੇ ਲੋਕਾਂ ਦੇ ਘਰਾਂ ਤੱਕ ਸੰਪਰਕ ਟੁੱਟਾ ਹੋਇਆ ਸੀ। ਇਸ ਕਰਕੇ ਸਾਰੇ ਵੀਰਾਂ ਨੇ ਇਹ ਫੈਸਲਾ ਕੀਤਾ ਵੀ JCBਆਂ ਲਾ ਕੇ ਇਹ ਰਸਤਾ ਬਣਾਇਆ ਜਾਵੇ। ਹੋਰ ਵੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਰਸਤਾ ਬਣਾਇਆ ਜਾ ਰਿਹਾ ਵਾ।
ਬਾਕੀ ਜੇ ਕਿਸੇ ਹੋਰ ਵੀ ਵੀਰ ਨੇ ਸੇਵਾ ਕਰਨੀ ਹੈ ਤੇ ਇਹਨਾਂ ਨਾਲ ਆਣ ਕੇ ਸੰਪਰਕ ਕਰੇ ਤਾਂ ਜੋ ਛੇਤੀ ਤੋਂ ਛੇਤੀ ਇਹ ਲਾਂਘਾ ਚਾਲੂ ਹੋ ਸਕੇ।
ਸਮੁੱਚਾ ਪਿੰਡ ਭਾਗੋਵਾਲ ਤੇ ਸਮੂਹ NRI ਵੀਰ, ਇਹਨਾਂ ਦੇ ਸਹਿਯੋਗ ਨਾਲ ਸਾਰਾ ਕੰਮ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।